canada ਦੀ ਗੱਲ ਕਰਦੇ ਹਾਂ ਔਰ canada ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਪਿੱਛੇ ਇੰਨੇ ਚੇਂਜਿੰਗ ਦੇਖਣ ਨੂੰ ਮਿਲੇ ਆ 2024 ਦੇ ਵਿੱਚ ਔਰ ਉਸ ਤੋਂ ਬਾਅਦ ਸਖਤੀਆਂ ਬਹੁਤ ਹੋਈਆਂ। ਹੁਣ ਵੀ ਸੁਣਨ ਦੇ ਵਿੱਚ ਇਹ ਆ ਰਿਹਾ ਵੀ canada ਬਹੁਤ ਘੱਟ ਵੀਜ਼ਾਸ ਦੇ ਰਿਹਾ। ਕਿਹੜੇ ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟਸ ਹੈਗੇ ਨੇ ਜਿਨ੍ਹਾਂ ਨੂੰ ਇਸ ਟਾਈਮ ਵੀਜ਼ਾਸ ਮਿਲ ਰਿਹਾ, ਜਾਂ ਜੇ ਰਿਫਿਊਜ਼ਲ ਆ ਰਹੀ ਹੈ ਤਾਂ ਕੀ ਲੱਗਦਾ ਵੀ ਕੀ ਕਾਰਨ ਹੋਣੇ ਆ, canada ਇੰਨੀ ਵੱਡੀ ਗਿਣਤੀ ਵਿੱਚ ਰਿਫਿਊਜ਼ਲ ਕਿਉਂ ਦੇ ਰਿਹਾ ਸਟੂਡੈਂਟਸ ਨੂੰ?
canada ਦੀ ਸਾਡੇ ਕੋਲ ਆਪਸ਼ਨਸ ਤਾਂ ਬਹੁਤ ਸਾਰੀਆਂ ਨੇ। ਟ੍ਰੇਡ ਕੋਰਸ ਨਾਲ ਆਪਸ਼ਨਸ ਨੇ, without ielts ਆਪਸ਼ਨਸ ਨੇ, ਆਫਟਰ ਪਲੱਸ 2 ਆਪਸ਼ਨਸ ਹੈਗੀਆਂ ਨੇ। 3 ਮੰਥ ਦਾ ਕੋਰਸ ਕਰਨ ਤੋਂ ਬਾਅਦ ਤੁਸੀਂ ਉੱਥੇ work permit ਅਪਲਾਈ ਕਰ ਸਕਦੇ ਹੋ। ਦੂਸਰੀ, ਜੇ ਤੁਹਾਡੀ ਰਿਫਿਊਜ਼ਲ ਆ ਚੁੱਕੀ ਹੈ, ਅਸੀਂ ਰਿਫਿਊਜ਼ਲ ਤੋਂ ਬਾਅਦ ਤੁਹਾਡੀ ਫਾਈਲ ਰਿਵਿਊ ਕਰਾਂਗੇ। ਅਸੀਂ 10 ਲਾਸਟ ਜਿਹੜੀਆਂ ਫਾਈਲਸ ਹੈ ਰਿਵਿਊ ਕੀਤੀਆਂ ਸੀ, ਉਹਦੇ ਵਿੱਚੋਂ ਅਸੀਂ 5 ਵੀਜ਼ਾਸ ਗ੍ਰਾਂਟ ਕਰਵਾਏ ਨੇ। ਅਗਲੀ ਗੱਲ ਜੇ ਆਪਾਂ ਕਰੀਏ ਕਿ canada ਦੇ ਅੰਦਰ ਕਿ ਨਾਰਮਲ ਜੇ ਬੱਚੇ ਨੇ ਅਪਲਾਈ ਕਰਕੇ ਜਾਣਾ ਹੋਵੇ, SDS ਜਿਹੜੀ ਕੈਟਾਗਰੀ ਸੀ ਉਹ ਤੁਹਾਨੂੰ ਪਤਾ ਹੈ ਮਰਜ ਹੋ ਚੁੱਕੀ ਆ। ਤੁਹਾਨੂੰ without GIC, without tuition fees ਵੀ ਅਪਲਾਈ ਕਰਨਾ, ਉਹ ਵੀ ਆਪਸ਼ਨਸ ਹੈਗੀਆਂ ਨੇ। ਪੈਕੇਜ ਦੇ ਨਾਲ ਵੀ ਆਪਸ਼ਨਸ ਹੈਗੀਆਂ ਨੇ। ਬਾਕੀ PR ਦੇ ਲਈ ਤੁਹਾਨੂੰ ਪਤਾ ਹੀ ਹੈ ਕਿ canada ਦੇ ਵਿੱਚ ਜਿਹੜਾ ਲੀਮੀਆ ਸਿਸਟਮ ਹੈ ਉਹ ਖਤਮ ਹੋ ਚੁੱਕਿਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਉਹਦੇ ਲੀਮੀਆ ਦੇ ਬੇਸ 'ਤੇ ਨਹੀਂ ਫਾਈਲਸ ਲੱਗਣਗੀਆਂ। ਬਹੁਤ ਸਾਰੀਆਂ ਚੇਂਜਸ ਆਈਆਂ ਨੇ ਜਿਹੜੇ ਇਸ ਸਾਲ ਦੇ ਵਿੱਚ ਅਸੀਂ ਚੇਂਜਸ ਦੇਖੀਆਂ ਨੇ ਜੋ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ, ਉਹ ਇੰਨੀਆਂ ਅਸੀਂ ਪਹਿਲਾਂ ਨਹੀਂ ਦੇਖੀਆਂ ਸੀ। ਬਟ ਜੇ ਗੱਲ ਕਰੀਏ, ਮੈਨੂੰ ਲੱਗਦਾ ਹੈ ਕਿ ਇਹ ਸਾਡੇ ਸਟੂਡੈਂਟਸ ਦੀ ਭਲਾਈ ਦੇ ਲਈ ਹੀ ਆ ਕਿ ਲੀਮੀਆਂ ਦਾ ਕਿੰਨਾ ਅਸੀਂ, ਮੈਨੂੰ ਲੱਗਦਾ 50-50 ਲੱਖ, 35-35 ਲੱਖ ਸਾਡੇ ਸਟੂਡੈਂਟਸ ਨੇ ਸਟੱਡੀ visa ਤੋਂ ਬਾਅਦ ਵੀ ਖਰਚ ਕੇ work permit ਜਿਹੜਾ ਲੈਂਦੇ ਸੀਗੇ। ਹੁਣ ਜਿਹੜਾ ਟ੍ਰੇਡ ਕੋਰਸ ਆ 3 ਮੰਥ ਦਾ, ਜਿਹੜੇ ਸਾਡੇ ਸਟੂਡੈਂਟ ਉੱਥੇ ਵੀ ਬੈਠੇ ਨੇ, ਉਹ ਵੀ 3 ਮੰਥ ਦਾ ਕੋਰਸ ਕਰਨ ਤੋਂ ਬਾਅਦ ਆਪਣਾ work permit ਅਪਲਾਈ ਕਰ ਸਕਦੇ ਨੇ। ਸਾਡੇ ਕੋਲ ਐਵੇਂ ਦਾ ਕਾਲਜ ਆ, ਉਹਦੇ ਵਿੱਚ ਕੋਈ ਤੁਹਾਨੂੰ ਉੱਥੇ ਬੈਠਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ielts ਦੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਨਹੀਂ ਹੈ। ਤੁਸੀਂ ਆਪਣੀ ਐਜੂਕੇਸ਼ਨ ਵਿੱਚ ਛੱਡ ਚੁੱਕੇ ਸੀਗੇ, work permit ਅਪਲਾਈ ਕੀਤਾ ਸੀ, ਬਟ work permit ਲੀਮੀਆ ਬੰਦ ਹੋਣ ਕਰਕੇ ਰਿਜੈਕਟ ਹੋ ਗਿਆ, ਉਹਦੇ ਲਈ ਵੀ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਇਸ ਕਰਕੇ ਇਸ ਟਾਈਮ canada ਦਾ ਜਿਹੜਾ ਸਿਨੈਰੀਓ ਆ, ਜਿਹੜੀ ਚੀਜ਼ ਮੈਂ ਦੇਖ ਰਹੀ ਹਾਂ ਕਿ ਜਿਹੜਾ ਲੀਮੀਆ ਸਿਸਟਮ ਖਤਮ ਹੋਇਆ, ਉਹਦੇ ਵਿੱਚ ਕਿਤੇ ਨਾ ਕਿਤੇ ਸਟੂਡੈਂਟਸ ਦੀ ਬਹੁਤ ਤਕੜੀ ਭਲਾਈ ਆ। ਤੇ ਨਾਲ ਦੀ ਨਾਲ ਆ ਟ੍ਰੇਡ ਕੋਰਸ ਨੂੰ ਜੇ ਮੈਂ ਕੋਰਿਲੇਟ ਕਰਾਂ ਕਿ 3 ਮੰਥ ਦਾ ਤੁਸੀਂ ਟ੍ਰੇਡ ਕੋਰਸ ਕੰਪਲੀਟ ਕਰਦੇ ਹੋ ਤੇ ਨਾਲ ਦੀ ਨਾਲ ਤੁਸੀਂ ਆਪਣਾ work permit ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਸਿਰਫ 3 ਤੋਂ 4 ਮਹੀਨੇ ਦਾ ਇਹ ਕੋਰਸ ਹੁੰਦਾ ਹੈ। ਹਰ ਕੈਟਾਗਰੀ ਦੇ ਲਈ, ਟ੍ਰੇਡ ਕੋਰਸ ਵਾਲਿਆਂ ਦੇ ਲਈ ਸਾਡੇ ਕੋਲ ਆਪਸ਼ਨਸ ਨੇ। ਤੇ ਜੇ ਤੁਸੀਂ pr ਤੇ ਹੋ, ਅਪਲਾਈ ਕਰਨਾ ਚਾਹੁੰਦੇ ਹੋ ਅੱਗੇ, ਉਹਦੇ ਲਈ ਵੀ ਤੁਸੀਂ ਆਪਣੇ ਡਾਕੂਮੈਂਟਸ, ਪੇਪਰ ਵਰਕ ਸਾਨੂੰ ਭੇਜ ਸਕਦੇ ਹੋ, ਉਹਦੇ ਲਈ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ। ਤੇ ਸਾਡੇ ਸਟੂਡੈਂਟ ਦਾ ਬੜਿਆਂ ਦਾ ਲਾਸਟ ਜਿਹੜਾ ਮੈਂ ਇਸ ਪਲੇਟਫਾਰਮ ਤੇ ਹੀ ਤੁਹਾਡੇ ਨਿਰਪੱਖ ਪੋਸਟ ਤੇ ਹੀ ਭਾਜੀ ਜਿਹੜਾ ਗਾਈਡੈਂਸ ਦਿੱਤੀ ਸੀਗੀ, ਉਹਦੇ ਵਿੱਚ ਸਟੂਡੈਂਟਸ ਦੀ ਬੜੀ ਇਨਕੁਆਇਰੀ ਰੇਸ ਹੋਈ ਸੀਗੀ ਕਿ without GIC, ਸਾਨੂੰ ਪਤਾ ਹੀ ਨਹੀਂ ਸੀ without GIC apply ਕਰਕੇ ਜਾਇਆ ਜਾ ਸਕਦਾ ਹੈ, ਤੇ ਬਿਲਕੁਲ without GIC ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ ਜੇ tuition fees.
ਇਹਦਾ Success rate ਕਿੰਨਾ ਕੁ ਹੈ ਮੈਮ without GIC ਦਾ ਜਿਹੜਾ ਤੁਸੀਂ ਕਹਿ ਰਹੇ ਹੋ?
Without GIC, GIC basically ਕੋਈ ਪੇਪਰ ਵਰਕ ਨਹੀਂ ਆ, ਬੇਸਿਕਲੀ ਤੁਹਾਡੀ ਬੈਂਕਿੰਗ ਆ।
ਹੂੰ ਹੂੰ
ਉਹ ਚਾਹੇ ਤੁਸੀਂ ਇੰਡੀਆ 'ਚ ਬੈਠ ਕੇ ਦਿਖਾ ਦਿਓ, ਚਾਹੇ ਤੁਸੀਂ ਉੱਧਰ ਆਪਣੇ ਪੇਮੈਂਟ ਜਿਹੜੀ ਆ, ਉਹ ਇੱਕ ਸਾਲ ਦਾ ਲਿਵਿੰਗ ਕੋਸਟ ਹੈ ਤੁਹਾਡੀ, ਤੇ ਉਹ ਲਿਵਿੰਗ ਕੋਸਟ ਆਪਾਂ ਇੰਡੀਆ 'ਚ ਬੈਠ ਕੇ ਵੀ ਦਿਖਾ ਸਕਦੇ ਹਾਂ, ਕਿਉਂਕਿ ਬੱਚੇ ਨੂੰ ਬੜਾ ਇਹ ਲੱਗਣ ਲੱਗ ਗਿਆ ਸੀ ਮੈਂ ਇੰਨਾ ਪੈਸਾ ਬਾਹਰ ਭੇਜੂੰਗਾ। ਕਈ ਵਾਰ ਬੱਚੇ ਕੋਲ ਹੁੰਦਾ ਵੀ ਨਹੀਂ ਸੀਗਾ, ਉਹਨੇ ਇੱਕ ਫਾਈਨਾਂਸਰ ਤੋਂ ਅਰੇਂਜ ਕਰਨਾ ਹੁੰਦਾ ਸੀਗਾ। ਤੇ ਇਹ ਕੋਈ ਡਾਕੂਮੈਂਟ ਜਾਂ ਪੇਪਰ ਵਰਕ ਨਹੀਂ ਆ ਕਿ ਇਹਨੂੰ ਲੈਸ ਕਰ ਦਾਂਗੇ, visa ਰੇਸ਼ੋ ਘੱਟ ਜੂਗੀ ਜਾਂ visa ਨਹੀਂ ਆਊਗਾ। Without GIC ਵੀ ਓਨੀ visa ਸਕਸੈਸ ਰੇਟ ਓਨਾ ਹੀ ਆ, ਕਿਉਂਕਿ GIC ਕੋਈ ਐਵੇਂ ਦਾ ਪੇਪਰ ਨਹੀਂ ਆ ਜਿਹਦੇ ਬਿਹਾਫ ਤੇ visa ਆਫੀਸਰ ਨੇ ਤੁਹਾਨੂੰ 100% ਜਿਹੜੀ ਆ ਸਟੈਂਪ ਲਾ ਕੇ ਦੇਣੀ ਆ। ਜੇ ਤੁਸੀਂ ਇੱਥੇ ਓਨੀ ਬੈਂਕਿੰਗ ਆਪਣੀ ਦਿਖਾ ਸਕਦੇ ਹੋ ਤੇ ਈਜ਼ੀਲੀ visa ਲਿਆ ਜਾ ਸਕਦਾ ਹੈ। ਤੇ ਬਾਰ-ਬਾਰ GIC ਦੇ ਉੱਤੇ ਜਿਹੜੀਆਂ ਸਾਡੇ ਕੋਲ ਕਾਲਸ ਡ੍ਰੌਪ ਹੋਈਆਂ ਸੀ, ਅਸੀਂ ਉਹਨਾਂ ਨੂੰ ਗਾਈਡ ਵੀ ਕੀਤਾ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦ ਅਸੀਂ ਤੁਹਾਨੂੰ ਵੀਜ਼ਾਸ ਵੀ ਦਿਖਾਵਾਂਗੇ ਜਿਹੜੇ ਸਟੂਡੈਂਟਸ ਦਾ ਅਸੀਂ ਅਪਲਾਈ ਕਰ ਚੁੱਕੇ ਹਾਂ without GIC, ਤੇ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਜੇ ਕੋਈ ਵੀ ਕੈਂਡੀਡੇਟ ਐਵੇਂ ਦੀ ਕੋਈ ਗਾਈਡੈਂਸ ਲੈਣਾ ਚਾਹੁੰਦਾ ਹੈ ਤੇ ਤੁਸੀਂ ਕਿਸੇ ਵੀ ਟਾਈਮ ਕਾਲ ਕਰਕੇ ਇਹ ਅੱਗੇ ਗਾਈਡੈਂਸ ਕੈਰੀ ਔਨ ਕਰ ਸਕਦੇ ਹੋ।
ਹੂੰ ਬਿਲਕੁਲ, ਲਗਾਤਾਰ ਜਿਹੜੇ canada ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਆਪਸ਼ਨ ਹੈ ਕਿ without GIC ਵੀ ਅਪਲਾਈ ਕੀਤਾ ਜਾ ਸਕਦਾ। ਤੁਸੀਂ ਬਿਨਾਂ GIC ਤੋਂ ਅਪਲਾਈ ਕਰਕੇ canada ਦਾ ਸਟੱਡੀ visa ਲੈ ਸਕਦੇ ਹੋ। ਔਰ ਜੇ ਕੋਈ ਹੋਰ ਵੀ, ਜਿਵੇਂ ਆਪਾਂ ਕਹਿ ਸਕਦੇ, ਜਿਵੇਂ ਮੈਮ ਨੇ ਕਿਹਾ ਕਿ ਤੁਸੀਂ ਵਰਕ visa ਜਾਂ ਹੋਰ ਕੋਈ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ ਬੱਚਿਆਂ ਲਈ, ਟੂਰਿਸਟ visa ਤੇ ਜਾਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕ੍ਰੀਏਟਿਵ ਫਿਊਚਰ ਕੌਂਸਲਾਂ ਜਾਂ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਮੈਮ, ਜੇ canada ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦੇ ਰਿਫਿਊਜ਼ਲ ਆ ਗਈਆਂ ਇੱਕ ਵਾਰੀ, ਦੋ ਵਾਰੀ।
ਜੀ।
ਟੂਰਿਸਟ ਦੀਆਂ ਤਾਂ ਬਹੁਤ ਜ਼ਿਆਦੀਆਂ ਰਿਫਿਊਜ਼ਲ ਆਈਆਂ ਪਿੱਛੇ ਜੇ, ਦੋ ਦੋ ਤਿੰਨ ਤਿੰਨ ਵਾਰੀ ਲੋਕਾਂ ਦੀਆਂ ਆ ਗਈਆਂ। ਕਿ ਕਿੰਨੀ ਕੁ ਵਾਰ ਰਿਫਿਊਜ਼ਲ ਤੋਂ ਬਾਅਦ ਬੱਚਾ ਜਿਹੜਾ ਹੈ ਜਾਂ ਕੋਈ ਕੈਂਡੀਡੇਟ ਹੈ ਜਿਹਨੇ ਟੂਰਿਸਟ ਤੇ ਜਾਣਾ, ਅਪਲਾਈ ਕਰ ਸਕਦਾ ਹੈ, ਜਾਂ ਰਿਫਿਊਜ਼ਲ ਦੇ ਨਾਲ ਕੋਈ ਫਰਕ ਪੈਂਦਾ ਕਿ ਦੁਬਾਰੇ visa ਆਉਣ ਦੇ ਵਿੱਚ ਚਾਂਸਸ ਘੱਟ ਹੁੰਦੇ ਆ, ਜਾਂ ਫਿਰ ਜੇ ਐਜ਼ ਏ ਐਕਸਪਰਟ ਟੀਮ ਜਿਹੜੀ ਤੁਹਾਡੀ ਹੈਗੀ ਹੈ ਜਾਂ ਜਿੰਨਾ ਵੀ ਤੁਹਾਡਾ ਐਕਸਪੀਰੀਅੰਸ ਹੈ, ਕਿ ਤੁਸੀਂ ਦੁਬਾਰੇ ਰਿਫਿਊਜ਼ਲ ਵਾਲਿਆਂ ਬੱਚਿਆਂ ਦਾ ਵੀ visa ਲੈ ਸਕਦੇ ਹੋ ਦੁਬਾਰੇ ਅਪਲਾਈ ਕਰਕੇ?
ਪਲਵਿੰਦਰ ਜੀ, ਅਸੀਂ ਉਹਨੂੰ ਦੁਬਾਰਾ ਨਹੀਂ ਅਪਲਾਈ ਕਰਾਂਗੇ। ਅਸੀਂ ਸਿਰਫ ਉਹਦੀ ਫਾਈਲ ਨੂੰ, ਜਿਹਦੀ ਰਿਫਿਊਜ਼ਲ ਆ ਚੁੱਕੀ ਆ, ਉਹਦੀ ਫਾਈਲ ਨੂੰ ਰਿਵਿਊ ਕਰਾਂਗੇ। ਰਿਵਿਊ ਕਰਨ ਦੇ ਬਾਅਦ ਅਸੀਂ ਰਿਫਿਊਜ਼ਲ ਲੈਟਰ ਦੇ ਉੱਤੇ ਹੀ ਜੁਡੀਸ਼ੀਅਲ ਪਾਵਾਂਗੇ ਕਿ ਇਹ ਰਿਫਿਊਜ਼ਲ ਦਾ ਰੀਜ਼ਨ ਹੈ ਤੇ ਇਹ ਰੀਜ਼ਨ ਨੂੰ ਅਸੀਂ ਸੈਟੀਸਫਾਈ ਕਰਾ ਰਹੇ ਹਾਂ visa ਆਫੀਸਰ ਨੂੰ, ਤੇ ਉਹਦੇ ਬਿਹਾਫ ਤੇ ਵੀ ਆਪਾਂ visa ਜਿਹੜਾ ਹੈ ਦੁਬਾਰਾ ਜਨਰੇਟ ਕਰਵਾ ਸਕਦੇ ਹਾਂ। ਇਹ ਨਹੀਂ ਕਿ ਰਿਫਿਊਜ਼ਲ ਆ ਗਈ ਆ ਤੇ ਗੱਲ ਖਤਮ ਹੋ ਗਈ ਆ, ਕਹਾਣੀ ਖਤਮ ਹੋ ਗਈ ਆ, ਦੁਬਾਰਾ visa ਨਹੀਂ ਲਿਆ ਜਾ ਸਕਦਾ, ਜਾਂ ਫਿਰ ਇੱਕ ਉਸ ਤੋਂ ਸਾਨੂੰ ਫਸਟ ਜਿਹੜਾ ਸਟਾਰਟਅਪ ਕਰਨਾ ਪਊਗਾ ਕਿ ਪਹਿਲਾਂ ਆਫਰ ਲੈਟਰ ਮੰਗਾਵਾਂਗੇ, ਫਿਰ ਆਪਾਂ ਇਹ ਕਰਾਂਗੇ। ਉਹ ਕਿਸੇ ਵੀ ਝੰਜਟ 'ਚ ਪੈਣ ਦੀ ਜ਼ਰੂਰਤ ਨਹੀਂ ਹੈ। ਅਸੀਂ ਤੁਹਾਡੀ ਫਾਈਲ ਨੂੰ ਜਿਹੜਾ ਜੁਡੀਸ਼ੀਅਲੀ ਰਿਵਿਊ ਕਰਵਾਵਾਂਗੇ, ਉਹਦੇ ਬੇਸ ਤੇ ਆਪਾਂ ਅੱਗੇ visa ਲੈ ਸਕਦੇ ਹਾਂ। ਇਸ ਕਰਕੇ ਜਿਹੜੇ ਬੱਚਿਆਂ ਦੀ ਰਿਫਿਊਜ਼ਲ ਆ ਚੁੱਕੀ ਹੈ, ਇੱਕ ਵਾਰ ਸਾਨੂੰ ਜ਼ਰੂਰ ਕੰਟੈਕਟ ਕਰਨ। ਅਸੀਂ ਤਾਂ ਉਹਨਾਂ ਨੂੰ ਗਾਈਡ ਕਰਾਂਗੇ ਕਿ ਅੱਗੇ ਉਹਨਾਂ ਦੀ ਫਾਈਲ ਸਾਡਾ ਜਿਹੜਾ ਉੱਥੇ ਬੰਦਾ ਬੈਠਾ ਹੈ, ਉਹ ਕਿਵੇਂ ਰਿਵਿਊ ਕਰਕੇ ਦੁਬਾਰਾ visa ਕਿਵੇਂ ਲੈ ਸਕਦਾ ਹੈ। ਇਸ ਕਰਕੇ ਪਹਿਲਾਂ ਜਿਹੜਾ ਸਿਸਟਮ ਸੀ ਕੁਝ ਹੋਰ ਹੁੰਦਾ ਸੀ, ਹੁਣ ਚੀਜ਼ਾਂ ਜਿਹੜੀਆਂ ਕਾਫੀ ਰੂਲ ਐਂਡ ਰੈਗੂਲੇਸ਼ਨਸ ਚੇਂਜਿਸ ਆਈਆਂ। ਜਿਹੜੀਆਂ ਚੇਂਜਿਸ ਆਈਆਂ ਉਹ ਬੱਚਿਆਂ ਤੱਕ ਪਹੁੰਚ ਹੀ ਨਹੀਂ ਪਾਉਂਦੀ, ਉਹ ਗਾਈਡੈਂਸ ਹੀ ਨਹੀਂ ਪਹੁੰਚ ਪਾਉਂਦੀ। ਤੇ ਇਸ ਕਰਕੇ ਤੁਹਾਡੇ ਕੋਲ ਜਿਹਦੇ ਕੋਲ ਵੀ ਤੁਹਾਡੇ ਕੋਲ 6 ਮਹੀਨੇ ਪਹਿਲਾਂ, ਸਾਲ ਪਹਿਲਾਂ ਰਿਫਿਊਜ਼ਲ ਪਈ ਆ, ਇੱਕ ਵਾਰ ਜ਼ਰੂਰ ਤੁਸੀਂ ਸਾਡੇ ਨਾਲ ਕੰਟੈਕਟ ਕਰੋ ਕਿ ਉਹਨੂੰ ਰਿਵਿਊ ਅਸੀਂ ਕਰਕੇ ਕਿਵੇਂ ਅੱਗੇ ਤੁਹਾਨੂੰ visa ਗ੍ਰਾਂਟ ਕਰਵਾ ਕੇ ਦੇ ਸਕਦੇ ਹਾਂ। ਤੇ ਬਹੁਤ ਸਾਰੀਆਂ ਆਪਸ਼ਨਸ ਨੇ canada ਦੇ ਅੰਦਰ। ਕੋਈ ਉੱਥੇ ਇੰਨੀ ਉਹ ਨਹੀਂ ਪਈ ਕਿ ਸਾਰੇ ਆਪਾਂ ਹੁਣ ਇੰਡੀਆ 'ਚ ਬੈਠੇ ਹਾਂ ਤੇ ਇੱਥੇ ਕਿੰਨੀ ਕੁ ਆਪਾਂ ਅਨਇੰਪਲੋਇਮੈਂਟ ਦੇਖ ਰਹੇ ਹਾਂ। ਹਰ ਬੰਦਾ ਆਪਣੀ ਗੁਜ਼ਰ ਬਸਰ ਕਰ ਰਿਹਾ, ਆਪਣਾ ਲਿਵਿੰਗ ਸਟੈਂਡਰਡ ਦੇ ਨਾਲ ਜ਼ਿੰਦਗੀ ਜੀ ਰਿਹਾ, ਦੋ ਟਾਈਮ ਦੀ ਰੋਟੀ ਖਾ ਰਿਹਾ। ਜੇ ਇੰਡੀਆ ਦੇ ਵਿੱਚ ਅਸੀਂ ਇੰਡੀਆ ਤੋਂ ਭੱਜਦੇ ਸੀ ਕਿ ਇੰਡੀਆ 'ਚ ਕੁਝ ਨਹੀਂ ਹੈ, ਤੇ canada 'ਚ ਹਜੇ ਵੀ ਬਹੁਤ ਕੁਝ ਹੈ। ਇਹ ਸਟੂਡੈਂਟਸ ਨੂੰ ਸੋਚਣ ਦੀ ਜ਼ਰੂਰਤ ਨਹੀਂ ਹੈ। ਬਹੁਤ ਸਾਰੇ ਉਹਨਾਂ ਦੇ ਰੂਰਲ ਏਰੀਆ ਨੇ ਜਿਹੜੇ ਉਹਨਾਂ ਨੇ ਡਿਵੈਲਪ ਕਰਨੇ ਨੇ। ਇੰਡੀਆ ਤੋਂ ਅੱਛੀ ਮੈਨ ਪਾਵਰ ਉਹਨਾਂ ਨੂੰ ਕਿਤੋਂ ਨਹੀਂ ਮਿਲ ਸਕਦੀ। ਜਿਹੜੀਆਂ ਇਹ ਬਿਆਨਬਾਜ਼ੀਆਂ ਹੋ ਰਹੀਆਂ ਨੇ ਜਾਂ ਕੁਝ ਵੀ ਹੋ ਰਿਹਾ ਨੇ, ਪੋਲੀਟੀਕਲ ਬੇਸ ਤੇ ਨੇ, ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਸਾਈਡ ਕਰਕੇ ਇੱਕ ਨਾਰਮਲ ਰਿਵਿਊ ਕਰੀਏ, ਆਪਾਂ canada ਨੂੰ ਨਾਰਮਲ ਤਰੀਕੇ ਨਾਲ ਦੇਖੀਏ ਤਾਂ ਉਹਨਾਂ ਦੀਆਂ ਬਹੁਤ ਸਾਰੀਆਂ ਐਵੇਂ ਦੀਆਂ ਸਟੇਟ ਨੇ ਜਿਹੜੀਆਂ ਅਨਡਿਵੈਲਪ ਪਈਆਂ ਨੇ। ਵਿਦਆਊਟ ਮੈਨ ਪਾਵਰ ਉਹ ਸਟੇਟ ਜਿਹੜੀਆਂ ਉਹ ਡਿਵੈਲਪ ਨਹੀਂ ਹੋ ਸਕਦੀਆਂ। ਇਸ ਕਰਕੇ ਉਹਨਾਂ ਨੇ ਜਿਹੜੀਆਂ ਲੀਮੀਆ ਆਪਸ਼ਨ ਹਟਾਈ ਆ, ਇਹ ਵੀ ਕਿਤੇ ਨਾ ਕਿਤੇ ਸਾਡੇ ਸਟੂਡੈਂਟ ਦੀ ਭਲਾਈ ਕੀਤੀ ਆ। 35 35, 40 40 ਲੱਖ ਰੁਪਇਆ ਸਾਡਾ ਸਟੂਡੈਂਟ ਇੱਕ ਲੀਮੀਆ ਦੇ ਉੱਤੇ ਖਰਚਦਾ ਸੀ, ਫਿਰ ਉਹ work permit ਪਾਉਂਦਾ ਸੀ, ਉਹ work permit ਹੀ ਰਹਿੰਦਾ ਸੀ, pr ਲਈ ਫਿਰ ਉਹਨੂੰ ਪੈਸਾ ਦੇਣਾ ਪੈਂਦਾ ਸੀ। ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਹੋਈਆਂ, ਕਿਤੇ ਨਾ ਕਿਤੇ ਸਾਡੇ ਫੇਵਰ 'ਚ ਹੋਈਆਂ ਨੇ ਤੇ ਆਉਣ ਵਾਲਾ ਟਾਈਮ ਵੀਜ਼ਾਸ ਦਾ ਹੈ। ਜਿਹਨੇ ਵੀ ਅਪਲਾਈ ਕਰਨਾ, ਅਪਲਾਈ ਕਰਕੇ ਜਾ ਸਕਦਾ ਹੈ। Without GIC refusal ਹੈ। ਇੱਕ ਵਾਰ ਜ਼ਰੂਰ ਕੰਟੈਕਟ ਕਰੋ, ਅਸੀਂ ਤੁਹਾਨੂੰ ਗਾਈਡ ਕਰਾਂਗੇ।